ਤਾਈ ਜੀ, ਘਰੇ ਹੀ ਹੋ?
ਹਾਂ, ਘਰੇ ਹੀ ਆ।
ਕੀ ਕਰਦੇ ਹੋ?
ਕੀ ਕਰਨਾ, ਸਿਰ ਪਾੜ ਪਾੜ ਜਾਂਦਾ, ਬਹੁਤ ਦੁਖਦਾ। ਕੰਮ ਕਰਕੇ ਮਸੀਂ ਵਿਹਲੀ ਹੋ ਕੇ ਹੁਣ ਬੈਠੀ ਆ।
ਭਾਬੀ ਘਰੇ ਨਹੀਂ ਹੈਗੀ?
ਭਾਬੀ ਘਰੇ ਕਿੱਥੇ ਆ? ਉਹ ਤਾਂ 20 ਦਿਨ ਹੋ ਗਏ ਦਫਾ ਹੋਈ ਨੂੰ ਪੇਕਿਆਂ ਨੂੰ। ਮਾਂ ਦੇ ਮਾੜੀ ਉਂਗਲੀ ਤੇ ਸੱਟ ਲੱਗੀ ਸੀ, ਆ ਮੇਰੀ ਲੱਤ ਤੇ ਸੱਟ ਲੱਗੀ ਐਨੀ, ਮੇਰੀ ਕੋਈ ਪਰਵਾਹ ਨਹੀਂ ਹੈਗੀ ਉਹਨੂੰ।
ਆਉਣ ਊਣ ਦਾ ਹੈ ਨਹੀਂ ਉਹਦਾ?
ਲੈ, ਆਉਣਾ ਹੁੰਦਾ ਬੇਸ਼ਰਮ ਆ ਜਾਂਦੀ, ਉਹਨੂੰ ਕਿਤੇ ਹੁਣ ਪਤਾ ਨਹੀਂਗਾ।
ਸਹੀ ਗੱਲ ਆ, ਸੱਸਾਂ ਦਾ ਘੱਟ ਕਰਦੀਆਂ ਨੇ ਨੂੰਹਾਂ, ਅੱਜ ਕੱਲ੍ਹ ਮਾਵਾਂ ਦਾ ਵੱਧ ਕਰਦੀਆਂ ਨੇ।
ਅੱਜ ਕੱਲ੍ਹ ਦੀਆਂ ਤਾਂ ਗੀਝੇ 'ਚ ਪਾਈ ਹੈ ਬੇਸ਼ਰਮੀ। ਸੱਸਾਂ ਸੁੱਸਾਂ ਨੂੰ ਕੋਈ ਸੱਸ ਨਹੀਂ ਸਮਝਦੀਆਂ ਹੈਗੀਆਂ ਇਹ। ਇਹ ਤਾਂ ਹੁਣ ਬਸ ਇਹਨਾਂ ਤਾਂ ਮਾਂ ਚਾਹੀਦੀ ਆ, ਪਿਓ ਚਾਹੀਦਾ, ਭੈਣ ਭਾਈ ਚਾਹੀਦੇ ਨੇ। ਨਾ ਸੱਸ ਹੋਵੇ, ਨਾ ਦਿਓਰ ਜੇਠ ਹੋਵੇ, ਨਾ ਕੋਈ ਨਣਦ ਹੋਵੇ, ਨਾ ਕੋਈ ਹੋਰ ਹੋਵੇ। ਤਾਂ ਇੱਥੇ ਤੱਕ ਕਿ ਆਪਣੇ ਜਵਾਕ ਵੀ ਜੰਮ ਕੇ ਕਹਿੰਦੇ ਨੇ ਕੋਈ ਹੋਰ ਪਾਲ ਦੇਵੇ। ਮੈਂ ਤਾਂ ਸੱਚੀਆਂ ਕੀ ਸੁਣਦੀ ਐ, ਐਨੇ ਐਨੇ ਕੁ ਨੂੰ ਹੱਕ ਕੇ ਜੰਮ ਕੇ ਸੁੱਟ ਗਈ, ਜਾ ਵੜ ਤੀਏ ਦਿਨ ਪੇਕੇ। ਮੈਂ ਟੱਟੀਆਂ ਧੋਵਾਂ ਨਾ ਧੋਵਾਂ, ਤੈਨੂੰ ਕੀ ਪਤਾ ਮੈਂ ਕਿੰਨੀ ਕੁ ਦੁਖੀ ਐ।
ਸਹੀ ਗੱਲ ਆ, ਭੋਰਾ ਕੰਮ ਕਰਕੇ ਖੁਸ਼ ਨਹੀਂ ਹੈਗੀ ਤੁਹਾਡੀ ਤਾਂ ਬਹੂ।
ਲੈ, ਤੀਏ ਕੁ ਦਿਨ ਜਾ ਕੇ ਪਾਰਲਰ ਤੇ ਮਹਿੰਦੀ ਲਵਾ ਆਉਂਦੀ ਆ।
ਹਾਂ।
ਅੱਡ ਅੱਡੀ। ਫਿਰ ਇੱਕ ਹੋਰ ਪਤਾ ਨਹੀਂ ਕੀ ਇੱਥੇ ਚਿੱਟਾ ਚਿੱਟਾ ਮਲੀ ਬੈਠੀ। ਇੱਕ ਦਿਨ ਮੈਨੂੰ ਚਲੀ ਗਈ, ਮੈਂ ਵੀ ਨਾਲ ਚਲੀ ਗਈ। ਜਿਵੇਂ ਫੱਟੀਆਂ ਤੇ ਗਾਚੀ ਨਹੀਂ ਸੀ ਲਾਉਂਦੇ ਹੁੰਦੇ?
ਹਾਂ।
ਉਹ ਗਾਚੀ ਮਲੀ ਬੈਠੀ ਮੂੰਹ ਨੂੰ।
ਦੱਸ।
ਮੈਂ ਕਿਹਾ ਹਾਂ, ਇੱਕ ਕੱਚ ਇੰਨਾ ਕੀ ਰਹਿ ਗਿਆ, ਮੂੰਹ ਤਾਂ ਤੇਰਾ ਫੱਟੀ ਵਰਗਾ ਹੈਗਾ, ਊੜਾ ਆੜਾ ਵੀ ਲਿਖਵਾ ਲਾ ਇਹਦੇ ਉੱਤੇ। ਹਾਂ।
ਤਾਈ, ਉਹਨੂੰ ਮੁਲਤਾਨੀ ਮਿੱਟੀ ਕਹਿੰਦੇ ਹੁੰਦੇ ਨੇ, ਗਾਚੀ ਨਹੀਂ ਕਹਿੰਦੇ ਹੁੰਦੇ।
ਅੱਗ ਲੱਗੇ ਮੁਲਤਾਨੀ ਮਿੱਟੀ ਨੂੰ, ਨਾਲੇ ਕਿਸੇ ਹੋਰ ਮਿੱਟੀ ਨੂੰ। ਅੱਗੇ ਅਸੀਂ ਤਾਂ ਫੱਟੀਆਂ ਤੇ ਲਾਉਂਦੇ ਹੁੰਦੇ ਸੀ ਉਹ ਮਿੱਟੀ। ਹਾਂ, ਫੱਟੀਆਂ ਤੇ ਲਾ ਲਾ ਕੇ ਆਏਂ। ਚੱਲ ਠੀਕ ਆ, ਤੁਸੀਂ ਨਹੀਂ ਲਾਈਆਂ, ਅਸੀਂ ਤਾਂ ਬਥੇਰੀਆਂ ਫੱਟੀਆਂ ਤੇ ਮਲ ਮਲ ਕੇ ਪੀਲੀ ਹੁੰਦੀ ਸੀ, ਕਾਲੀ ਹੁੰਦੀ, ਇੱਕ ਪੀਲੀ ਗਾਚੀ ਹੁੰਦੀ ਸੀ, ਇੱਕ ਚਿੱਟੀ ਹੁੰਦੀ ਸੀ। ਫਿਰ ਉਹਨਾਂ ਦੇ ਖਾਨੇ ਬਣਾਉਣੇ, ਇੱਕ ਪਾਸੇ ਜਾਂ ਫਿਰ ਪੀਲੀ, ਇੱਕ ਪਾਸੇ ਚਿੱਟੀ। ਫਿਰ ਜੇ ਧੁੱਪਾਂ ਨਾ ਨਿਕਲਣੀ ਪੋਹ ਮਾਘ ਦੇ ਮਹੀਨੇ, ਫਿਰ ਸੂਰਜਾ ਸੂਰਜਾ ਫੱਟੀ ਸੁਕਾ ਵੇ, ਨਹੀਂ ਸੁਕਾਉਣੀ ਮੋਗੇ ਜਾ, ਮੋਗੇ ਜਾ ਕੇ ਪਿੰਨੀਆਂ ਵੱਟ। ਆ ਇੱਕ ਪਿੰਨੀ ਫੁੱਟ ਗਈ, ਮੇਰੀ ਫੱਟੀ ਸੁੱਕ ਗਈ, ਆਹ ਕੁਛ ਕਰਦੇ ਫੱਟੀਆਂ ਵੀ ਪਾੜ ਲੈਂਦੇ ਸੀ। ਉਹੀ ਆ ਉਹ। ਤਾਂ ਇਹਦਾ ਫੱਟੀਆਂ ਵਰਗੇ ਮੂੰਹ ਹੋਈ ਜਾਂਦੇ। ਦੇਖਿਆ ਕਿਸੇ ਦੇ ਮੂੰਹ ਤੇ ਰੌਣਕ? ਚਿੱਬੜਾਂ ਵਰਗੇ ਨੇ।
ਪਰ ਉਹਨੂੰ ਆ ਜਾਣਾ ਚਾਹੀਦਾ, ਸੋਚਣਾ ਚਾਹੀਦਾ ਵੀ ਸੱਸ ਤੋਂ ਮੇਰੇ ਤੋਂ ਕਿਹੜਾ ਕੰਮ ਹੁੰਦਾ ਕੋਈ।
ਜੇ ਇੰਨਾ ਸੋਚੇ, ਇੰਨੀ ਸ਼ਰਮ ਕਰੇ, ਫਿਰ ਤੀਏ ਦਿਨ ਪੇਕਿਆਂ ਨੂੰ ਕਾਹਤੋਂ ਮਰੇ? ਹਾਂ, ਘਰੇ ਨਾ ਬੈਠੇ, ਘਰੇ ਕਿਤੇ ਰੋਟੀ ਪਾਣੀ ਨਹੀਂ ਮਿਲਿਆ, ਕੀ ਕੁਛ ਹੈ ਨਹੀਂਗਾ, ਖਰਚਾ ਤਾਂ ਜਾਖਣਾ ਘਰੋਂ ਲੈਣਾ ਹੈ, ਦੁੱਖ ਸੁੱਖ ਕਟਾਉਣ ਜਾਣਾ ਪੇਕਿਆਂ ਦਾ। ਜੇ ਸੱਸ ਬਿਮਾਰ ਆ, ਚਾਹੇ ਮਰੇ ਚਾਹੇ ਰਹੇ, ਜਿਵੇਂ ਟੁੱਟੀ ਲੰਗੜੀ ਮਰਜ਼ੀ ਕੰਮ ਕਰੇ ਨਾ ਕਰੇ। ਇਹਨਾਂ ਤਾਂ ਉਹ ਕੰਮ ਹੋਇਆ ਕਿ ਘਰ ਬਾਰ ਤੇਰਾ, ਚਾਟੀ ਨੂੰ ਹੱਥ ਨਾ ਲਾਵੀਂ। ਮੰਮੀ ਤੇਰਾ ਘਰ, ਮੰਮੀ ਤੇਰਾ ਘਰ, ਮੇਰਾ ਘਰ ਕਾਹਦਾ? ਹੁਣ ਮੈਂ ਤਾਂ ਮੜ੍ਹੀਆਂ 'ਚ ਜਾਣ ਨੂੰ ਤਿਆਰ ਆ। ਘਰ ਬਾਰ ਤੇਰਾ, ਤੂੰ ਐਸ਼ਾਂ ਕਰਦੀ ਫਿਰਦੀ ਆ ਰੋਜ਼।
ਸਹੀ ਗੱਲ ਆ ਤਾਈ।